ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਹੱਸਦੇ ਖੇਡਦੇ ਹੋਵੋਗੇ। ਅੱਜ ਪਿਆਰਾ ਜਿਹਾ ਲੋਕ ਗੀਤ ਤੁਹਾਨੂੰ ਸੁਣਾਉਣ ਲੱਗੀ ਹਾਂ ਜੀ। ਕੁਛ ਟੱਪੇ ਆ। ਜਦੋਂ ਮੁੰਡੇ ਦੀ ਬਰਾਤ ਆਪਾਂ ਚੜਾਉਂਦੇ ਆ ਤਾਂ ਜਿਵੇਂ ਆਪਾਂ ਨੂੰ ਅਕਸਰ ਹੀ ਪਤਾ ਹੈ ਕਿ ਚਲੋ ਸਮੇਂ ਦੇ ਬਦਲਣ ਦੇ ਨਾਲ ਥੋੜ੍ਹਾ ਚੀਜ਼ਾਂ ਦਾ ਫਰਕ ਵੀ ਪੈ ਗਿਆ, ਪਰ ਘਰ ਤੋਂ ਜਦੋਂ ਬਰਾਤ ਤੁਰਦੀ ਹੈ ਤਾਂ ਸਾਰੀਆਂ ਮੇਲਣਾਂ ਭੈਣਾਂ ਸਾਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਆ, ਤਾਂ ਰਸਤੇ ਵਿੱਚ ਕੁਛ ਲੋਕ ਗੀਤ ਗਾਏ ਜਾਂਦੇ ਆ ਬਰਾਤ ਚੜ੍ਹਨ ਸਮੇਂ ਦੇ। ਉਹੀ ਲੋਕ ਗੀਤ ਮੈਂ ਤੁਹਾਨੂੰ ਸੁਣਾਉਂਗੀ। ਜਿੰਨੀ ਰਾਹੀਂ ਮੇਰਾ ਵੀਰਾ ਜਨ ਚੜ੍ਹਿਆ, ਜਿੰਨੀ ਰਾਹੀਂ ਮੇਰਾ ਵੀਰਾ ਜਨ ਚੜ੍ਹਿਆ, ਉਹਨਾਂ ਰਾਹਾਂ ਦਾ ਰੇਤਾ ਖੰਡ ਬਣਿਆ, ਉਹਨਾਂ ਰਾਹਾਂ ਦਾ ਰੇਤਾ ਖੰਡ ਬਣਿਆ। ਮੈਂ ਲਹੌਰੌ ਮਾਲਣ ਆਈ ਵੀਰਾ, ਤੇਰਾ ਸਿਹਰਾ ਗੁੰਦ ਲਿਆਈ ਵੀਰਾ। ਤੇਰੇ ਸਿਹਰੇ ਦਾ ਕੀ ਮੁੱਲ ਬੀਬੀ, ਤਿੰਨ ਲੱਖ ਤੇ ਡੇਢ ਹਜ਼ਾਰ ਵੀਰਾ। ਤੇਰੇ ਸਿਹਰੇ ਦਾ ਕੀ ਮੁੱਲ ਬੀਬੀ, ਤਿੰਨ ਲੱਖ ਤੇ ਡੇਢ ਹਜ਼ਾਰ ਵੀਰਾ। ਨੀ ਇਹ ਕਿਹੜਾ ਵੀਰਾ ਘੋੜੀ ਭਜਾਈ ਜਾਂਦਾ, ਨੀ ਇਹ ਕਿਹੜਾ ਵੀਰਾ ਘੋੜੀ ਭਜਾਈ ਜਾਂਦਾ, ਨੀ ਇਹ ਲੱਖਾ ਭੈਣੇ ਬੰਨੋ ਵਿਆਵਣ ਜਾਂਦਾ, ਨੀ ਇਹ ਰਾਜਾ ਭੈਣੇ ਬੰਨੋ ਵਿਆਵਣ ਜਾਂਦਾ, ਨੀ ਇਹ ਕਿਹੜਾ ਵੀਰਾ ਘੋੜੀ ਭਜਾਈ ਜਾਂਦਾ, ਨੀ ਇਹ ਕਿਹੜਾ ਵੀਰਾ ਘੋੜੀ ਭਜਾਈ ਜਾਂਦਾ ਨੀ ਏ। ਜੱਸੂ ਭੈਣੇ ਭਾਬੋ ਵਿਆਵਣ ਜਾਂਦਾ ਨੀ ਏ। ਜੱਸੂ ਭੈਣੇ ਭਾਬੋ ਵਿਆਵਣ ਜਾਂਦਾ। ਸੁੱਖ ਵਸਦੀ ਵੇ ਵੀਰੋ ਥੋਡੀ ਨਗਰੀ ਜੀ, ਸੁੱਖ ਵਸਦੀ ਜੀ। ਥੋਡੇ ਹੱਥੋਂ ਕਟੋਰਾ, ਥੋਡੇ ਮੁਖੋਂ ਜਲੇਬੀ, ਥੋਡੇ ਸਿਰ ਪਰ ਕਲਗੀ ਸੱਚ ਦੀ ਜੀ, ਸੁੱਖ ਵਸਦੀ ਜੀ। ਸੁੱਖ ਵਸਦੀ ਵੇ ਵੀਰੋ ਥੋਡੀ ਨਗਰੀ ਜੀ, ਸੁੱਖ ਵਸਦੀ ਜੀ। ਨੀ ਫੁੱਲ ਕੇਸਰਾਂ ਦੇ ਨੀ ਮੈਂ ਬਾਗੋਂ ਤੋੜ ਲਿਆਵਾਂ, ਨੀ ਫੁੱਲ ਕੇਸਰਾਂ ਦੇ ਨੀ ਮੈਂ ਬਾਗੋਂ ਤੋੜ ਲਿਆਵਾਂ, ਨੀ ਫੁੱਲ ਕੇਸਰਾਂ ਦੇ ਨੀ ਮੈਂ ਵੀਰੇ ਮੱਥੇ ਲਾਵਾਂ, ਨੀ ਫੁੱਲ ਕੇਸਰਾਂ ਦੇ ਨੀ ਮੈਂ ਵੀਰੇ ਮੱਥੇ ਲਾਵਾਂ। ਉਮੀਦ ਹੈ ਜੀ ਇਹ ਬਰਾਤ ਚੜ੍ਹਨ ਦੇ ਸਮੇਂ 'ਤੇ ਜਿਹੜੇ ਲੋਕ ਗੀਤ ਗਾਏ ਜਾਂਦੇ ਆ ਜਾਂ ਬਰਾਤ ਚੜ੍ਹਾ ਕੇ ਜਦੋਂ ਔਰਤਾਂ ਵਾਪਸ ਆਉਂਦੀਆਂ, ਮੇਲ ਵਾਪਸ ਆਉਂਦਾ, ਤਾਂ ਉਦੋਂ ਕਿਹੜੇ ਲੋਕ ਗੀਤ ਗਾਏ ਜਾਂਦੇ, ਉਹ ਲੋਕ ਗੀਤ ਹੀ ਤੁਹਾਨੂੰ ਮੈਂ ਸੁਣਾਏ ਆ ਜੀ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਜੇ ਕਿਸੇ ਕੋਲ ਨਵੇਂ ਲੋਕ ਗੀਤ ਹੋਰ ਵੀ ਹੈਗੇ ਆ ਤਾਂ ਤੁਸੀਂ ਸਾਡੇ ਤੱਕ ਸੰਪਰਕ ਕਰ ਸਕਦੇ ਹੋ ਜੀ। ਵਧੀਆ ਵਧੀਆ ਕਮੈਂਟ ਕਰਿਓ ਜੀ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।